ਜੀ, ਮੈਂ ਡਾਕਟਰ ਤਕਦੀਰ ਹਾਂ। ਮੈਂ Assistant Professor, Regional Campus, Guru Nanak Dev University Gurdaspur ਵਿੱਚ ਐਜ਼ ਅਸਿਸਟੈਂਟ ਪ੍ਰੋਫੈਸਰ ਕੰਮ ਕਰ ਰਹੀ ਹਾਂ ਤੇ ਪਿਛਲੇ 1-1.5 ਸਾਲ ਤੋਂ ਮੈਂ ਇੰਸਟਾਗ੍ਰਾਮ ਤੇ ਓਲਡ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ ਵੀਡੀਓਜ਼ ਵੀ ਬਣਾ ਰਹੀ ਹਾਂ। ਤੇ ਜਿਹੜਾ ਇਹ ਕੰਪੀਟੀਸ਼ਨ ਸੀ, ਇਹ ਚੰਡੀਗੜ੍ਹ ਵਿੱਚ ਹੋਇਆ, ਜਿੱਥੇ ਕਿ ਪੰਜਾਬ ਦੇ ਸਾਰੇ ਵੱਡੇ ਵੱਡੇ ਸ਼ਹਿਰਾਂ ਵਿੱਚੋਂ, ਜਿਵੇਂ ਲੁਧਿਆਣਾ, ਬਠਿੰਡਾ, ਪਠਾਨਕੋਟ, ਇੱਥੋਂ ਤੱਕ ਕਿ ਹਿਮਾਚਲ ਤੇ ਹਰਿਆਣਾ ਦੇ ਵੀ ਜਿਹੜੇ ਪਾਰਟੀਸਪੈਂਟ ਸੀ, ਉਹ ਆਏ ਹੋਏ ਸੀ। ਤੇ ਜਿਹਦੇ ਵਿੱਚ ਮੈਂ ਮਿਸਿਸ ਇੰਡੀਆ ਦਾ ਜਿਹੜਾ ਹੈਗਾ ਸੀ ਮੁਕਾਬਲਾ, ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ। ਤੇ ਮੈਨੂੰ ਲੱਗਦਾ ਕਿ ਮੈਂ ਸਾਰਿਆਂ ਵਿੱਚੋਂ ਵੱਡੀ ਏਜ ਦੀ ਸੀ ਤੇ ਮੈਂ ਫਸਟ ਰਨਰ ਅਪ ਰਹੀ ਹਾਂ ਉਹਦੇ ਵਿੱਚ, ਮਿਸਿਸ ਇੰਡੀਆ 2025 ਚੰਡੀਗੜ੍ਹ।
ਮੈਡਮ, ਇਹ ਚੀਜ਼
ਸ਼ੌਂਕ ਤਾਂ ਦੇਖੋ, ਮੈਂ ਮਿਊਜ਼ਿਕ ਦੀ ਤਾਂ ਸ਼ੌਕੀਨ ਬਚਪਨ ਤੋਂ ਹੀ ਹਾਂ ਔਰ ਮੈਂ ਥੋੜ੍ਹਾ ਬਹੁਤਾ ਗਾ ਵੀ ਲੈਂਦੀ ਸੀ। ਤੇ ਪਰ ਜਿਹੜੇ ਸਾਡੀ ਜ਼ਿੰਦਗੀ ਦੇ ਰੁਝਾਨ ਹੁੰਦੇ ਨੇ, ਉਹਨਾਂ ਵਿੱਚ ਸਾਨੂੰ ਸਾਡੀ ਜਿਹੜੀ ਪੜ੍ਹਾਈ ਆ, ਉਹ ਜਿਹੜੀ ਮੋਸਟ ਇੰਪੋਰਟੈਂਟ ਜਿਹੜੀ ਚੀਜ਼ ਹੈਗੀ, ਉਹ ਪੜ੍ਹਾਈ ਆ। ਤੇ ਹੁਣ ਮੈਨੂੰ ਲੱਗਦਾ ਸੀ ਕਿ ਮੈਂ ਡਾਕਟਰੇਟ ਕੰਪਿਊਟਰ ਸਾਇੰਸ ਵੀ ਕਰ ਲਈ ਆ ਤੇ ਨਾਲ ਮੇਰੇ ਬੱਚਾ, ਵੱਡਾ ਬੇਟਾ ਮੇਰਾ MBBS ਕਰ ਰਿਹਾ, ਛੋਟਾ ਸਕੂਲ ਗੋਇੰਗ ਆ। ਤੇ ਥੋੜ੍ਹਾ ਜਿਹਾ ਮੈਨੂੰ ਜ਼ਿੰਦਗੀ ਦੇ ਰੁਝਾਨ ਵਿੱਚੋਂ ਟਾਈਮ ਮਿਲਿਆ ਤੇ ਮੈਂ ਆਪਣੇ ਸ਼ੌਂਕ ਨੂੰ ਅੱਗੇ ਲੈ ਕੇ ਆਈ।
ਮੈਡਮ, ਇਹ
ਦੇਖੋ, ਮੈਂ ਆਪਣੇ ਇੰਡੀਅਨ ਤੇ ਪੰਜਾਬੀ ਓਲਡ ਕਲਚਰ ਨੂੰ ਪ੍ਰਮੋਟ ਕਰ ਰਹੀ ਹਾਂ ਤੇ ਮੈਨੂੰ ਨੈਸ਼ਨਲ ਤੇ ਇੰਟਰਨੈਸ਼ਨਲ ਅਵਾਰਡ ਵੀ ਮਿਲੇ ਨੇ। ਤੇ ਇਹ ਜਿਹੜਾ ਪ੍ਰੋਗਰਾਮ ਸੀ, ਇਹ ਟੋਟਲੀ ਕਲਚਰ ਬੇਸਡ ਸੀ ਤੇ ਮੈਨੂੰ ਲੱਗਦਾ ਸੀ ਕਿ ਮੈਂ ਇਹਦੇ ਵਿੱਚ ਆਪਣੀ ਜਿਹੜੀ ਪਰਫਾਰਮੈਂਸ ਹੈ, ਬੜੇ ਅੱਛੇ ਤਰੀਕੇ ਨਾਲ ਦੇ ਸਕਦੀ ਹਾਂ, ਕਿਉਂਕਿ ਮੈਂ ਪਹਿਲਾਂ ਹੀ 1.5 ਸਾਲ ਤੋਂ ਆਪਣੇ ਵਿਰਸੇ ਨੂੰ ਲੈ ਕੇ ਜਿਹੜਾ ਉਹ ਕੰਮ ਕਰ ਰਹੀ ਹਾਂ।
ਘਰ ਵੀ ਆਪਾਂ ਤੁਸੀਂ ਦੇਖਿਆ ਵਾ ਕਿ ਜਿਵੇਂ ਓਲਡ ਕਲਚਰ ਨੂੰ ਲੈ ਕੇ ਤੁਸੀਂ ਕਾਫੀ ਸਮਾਨ ਉੱਥੇ ਪੁਰਾਣਾ ਪੁਰਾਣਾ ਰੱਖਿਆ ਹੋਇਆ ਵਾ।
ਹਾਂਜੀ।
ਸੋ ਕਿਹੜਾ ਕਿਹੜਾ ਸਮਾਨ ਰੱਖਿਆ ਹੈ ਤੇ ਇਸ ਦੇ ਨਾਲ ਕੀ ਮੈਸੇਜ ਦੇਣਾ ਚਾਹੋਗੇ ਬਾਕੀਆਂ ਨੂੰ?
ਦੇਖੋ, ਟੈਕਨੋਲੋਜੀ ਬਹੁਤ ਡਿਵੈਲਪ ਹੋ ਚੁੱਕੀ ਆ। ਮੈਂ ਵੀ ਟੈਕਨੋਲੋਜੀ ਫੀਲਡ ਨਾਲ ਹੀ ਬਿਲੋਂਗ ਕਰਦੀ ਹਾਂ, ਪਰ ਜਿਹੜਾ ਵਿਰਸਾ ਹੈ ਨਾ, ਉਹ ਇੱਕ ਜੇ ਅਸੀਂ ਵਿਰਸੇ ਨੂੰ ਵੀ ਨਾਲ ਲੈ ਕੇ ਚੱਲੀਏ ਤੇ ਮੈਨੂੰ ਲੱਗਦਾ ਸੋਨੇ ਤੇ ਸੁਹਾਗਾ ਹੈ। ਤੇ ਸਾਨੂੰ ਵਿਰਸੇ ਨੂੰ ਵੀ ਟੈਕਨੋਲੋਜੀ ਦੇ ਨਾਲ ਲੈ ਕੇ ਚੱਲਣਾ ਚਾਹੀਦਾ। ਮੈਂ ਘਰ ਵਿੱਚ ਮਧਾਣੀ, ਫਿਰ ਮੈਂ ਆਪਣੇ ਜਿਹੜੇ ਪੁਰਾਣੇ ਸਾਡੇ ਤਾਂਬੇ ਦੇ, ਸਿਲਵਰ ਦੇ ਬਰਤਨ ਹੁੰਦੇ ਸੀ, ਉਹਨਾਂ ਦੀ ਕਲੈਕਸ਼ਨ ਕਰ ਰਹੀ ਹਾਂ। ਮੇਰੇ ਕੋਲ ਚੱਕੀ ਆ, ਚਰਖਾ ਹੈ, ਮੇਰੇ ਕੋਲ ਪੁਰਾਣੀਆਂ ਮੰਜੀਆਂ ਨੇ, ਠੀਕ ਹੈ। ਮੈਂ ਪੁਰਾਣੇ ਐਂਟੀਕ ਜਿਹੜੇ ਪੀਸਿਸ ਨੇ, ਉਹ ਆਪਣੇ ਘਰ ਵਿੱਚ ਕਲੈਕਸ਼ਨ ਕਰ ਰਹੀ ਹਾਂ ਕਿ ਮੇਰੇ ਬੱਚਿਆਂ ਨੂੰ ਤੇ ਦੂਸਰੇ ਵੀ ਜਿਹੜੇ ਬਾਕੀ ਲੋਕਾਂ, ਉਹਨਾਂ ਨੂੰ ਪਤਾ ਚੱਲੇ ਕਿ ਪਹਿਲਾਂ ਸਾਡਾ ਵਿਰਸਾ ਕੀ ਸੀ ਤੇ ਅਸੀਂ ਕਿਸ ਤਰ੍ਹਾਂ, ਸਾਡਾ ਰਹਿਣ ਸਹਿਣ ਕੀ ਹੁੰਦਾ ਸੀ। ਤੇ ਦੇਖੋ, ਇਹ ਜਿਹੜੀ ਚੀਜ਼ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡਾ ਜਿਹੜਾ ਜੀਵਨ ਆ, ਉਹ ਇੱਕ ਪਹਿਲੂ ਤੇ ਨਿਰਭਰ ਨਹੀਂ ਹੁੰਦਾ, ਠੀਕ ਹੈ। ਇਹਦੇ ਵਿੱਚ ਸਾਨੂੰ ਸਾਰੇ ਪਹਿਲੂਆਂ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਓਵਰਆਲ ਗਰੋਥ ਵਾਸਤੇ ਸਾਨੂੰ ਟੈਕਨੋਲੋਜੀ ਦੇ ਨਾਲ ਨਾਲ ਵਿਰਸੇ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ ਹੈ।
ਜਦੋਂ ਘਰੇ ਕੋਈ ਗੈਸਟ ਆਉਂਦਾ ਵਾ ਜਾਂ ਕੋਈ ਫਰੈਂਡ ਸਰਕਲ ਚੋਂ ਤੁਹਾਡੇ ਕੋਈ ਆਉਂਦਾ ਵਾ, ਜਦੋਂ ਦੇਖਦੇ ਆ ਜਿਵੇਂ ਤੁਸੀਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਰੱਖੀਆਂ, ਸੋ ਕੀ ਰਿਐਕਸ਼ਨ ਰਹਿੰਦਾ ਉਹਨਾਂ ਦਾ?
ਉਹ ਵੇਖ ਕੇ ਬਹੁਤ ਖੁਸ਼ ਹੁੰਦੇ ਨੇ ਔਰ ਮੈਂ ਤਾਂ ਕਈ ਵਾਰੀ ਉਹਨਾਂ ਨੂੰ ਜਿਹੜਾ ਖਾਣਾ ਵੀ ਪਰੋਸਦੀ ਹਾਂ, ਇਹੋ ਜਿਹੇ ਬਰਤਨਾਂ ਵਿੱਚ ਹੀ ਪਰੋਸਦੀ ਹਾਂ, ਕਿਉਂਕਿ ਤੇ ਉਹਨਾਂ ਦੀ ਰੂਹ ਖੁਸ਼ ਹੋ ਜਾਂਦੀ ਆ। ਜਿਹੜਾ ਖਾਣਾ ਹੁੰਦਾ, ਹੋਰ ਟੇਸਟੀ ਲੱਗਦਾ ਉਹਨਾਂ ਨੂੰ।
ਮੋਟਿਵ ਹੁੰਦੇ ਆ ਫਿਰ ਉਹ ਵੀ, ਮਤਲਬ ਕਿ ਆਪਾਂ ਵੀ ਇਸ ਤਰੀਕੇ
ਹਾਂਜੀ ਹਾਂਜੀ, ਦੇਖੋ, ਮੈਂ ਵੀ ਤਾਂ ਕਿਤੋਂ ਮੋਟਿਵ ਹੋਈ ਹੋਵਾਂਗੀ ਤੇ ਮੇਰੇ ਵੱਲ ਵੇਖ ਕੇ ਵੀ ਤਾਂ ਸਾਰੇ ਹੋਣਗੇ।
ਤੇ ਅਸੀਂ ਜਦੋਂ ਵੀ ਕੋਈ ਚੰਗਾ ਕੰਮ ਕਰਦੇ ਆ ਨਾ, ਉਹਦੇ ਨਾਲ ਹੋਰ ਜਿਹੜੀਆਂ ਸ਼ਖਸੀਅਤਾਂ ਨੇ, ਚੰਗੇ ਲੋਕ ਨੇ, ਉਹ ਤੋਂ ਸਿੱਖਿਆ ਲੈਂਦੇ ਨੇ ਤੇ ਉਹ ਵੀ ਕਰਦੇ ਨੇ। ਤੇ ਮੈਂ ਵੀ ਕਿਤੋਂ ਸਿੱਖਿਆ ਸੀ ਤੇ ਮੈਂ ਚਾਹੁੰਦੀ ਹਾਂ ਕਿ ਮੈਨੂੰ ਵੇਖ ਕੇ ਹੋਰ ਵੀ ਲੋਕ ਇਸ ਪਾਸੇ ਲੱਗਣ।
ਜਦੋਂ ਕੰਪੀਟੀਸ਼ਨ ਤੁਹਾਡੀ ਪੋਜੀਸ਼ਨ ਆਈ, ਫਸਟ ਰਨਰ ਅਪ ਜਿਵੇਂ ਤੁਸੀਂ ਰਹੇ ਹੋ, ਸੋ ਕਿੰਨਾ ਕੁ ਮਾਣ ਮਹਿਸੂਸ ਹੋਇਆ? ਪਰਿਵਾਰ ਦਾ ਕੀ ਰਿਐਕਸ਼ਨ ਸੀ ਜਾਂ ਫਿਰ ਜਿਹੜਾ ਫਰੈਂਡ ਸਰਕਲ ਸੀ ਉਹਨਾਂ ਦਾ ਕੀ ਰਿਐਕਸ਼ਨ ਸੀ?
ਦੇਖੋ, ਮੈਂ ਇੱਕ ਚੀਜ਼ ਸਭ ਤੋਂ ਇੰਪੋਰਟੈਂਟ ਜਿਹੜੀ ਕਹਿਣਾ ਚਾਹੁੰਦੀ ਹਾਂ ਕਿ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਮੇਰੇ ਹਸਬੈਂਡ ਡਾਕਟਰ ਰਵਿੰਦਰ ਮੋਹਨ ਜੀ ਦਾ ਹੈ। ਉਹਨਾਂ ਨੇ ਮੈਨੂੰ ਕਦਮ ਕਦਮ ਤੇ ਸਪੋਰਟ ਕੀਤਾ, ਕਿਉਂਕਿ ਇੱਕ ਲੇਡੀ ਉਨੀ ਦੇਰ ਤੱਕ ਘਰੋਂ ਬਾਹਰ ਨਿਕਲ ਕੇ ਆਪਣੇ ਆਪ ਨੂੰ ਪ੍ਰੈਜ਼ੈਂਟ ਨਹੀਂ ਕਰ ਸਕਦੀ ਜਿੰਨੀ ਦੇਰ ਤੱਕ ਉਸਨੂੰ ਫੈਮਿਲੀ ਦੀ ਸਪੋਰਟ ਨਹੀਂ ਹੋਏਗੀ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਚੰਗਾ ਕੰਮ ਕਰਨ ਤੋਂ ਕਦੀ ਵੀ ਨਾ ਡਰੋ ਤੇ ਚੰਗੇ ਕੰਮ ਦੀ ਜਿਹੜੀ ਹੈ ਨਾ ਐਪਰੀਸੀਏਸ਼ਨ ਕਰਨ ਤੋਂ ਵੀ ਕਦੀ ਨਾ ਡਰੋ, ਕਿਉਂਕਿ ਉਹਦੇ ਨਾਲ ਸਾਡਾ ਅੱਜ ਕੱਲ੍ਹ ਦੀ ਜਿਹੜੀ ਸਾਡੀ ਜ਼ਿੰਦਗੀ ਆ, ਦੌੜ ਭੱਜ ਵਾਲੀ ਜ਼ਿੰਦਗੀ ਆ, ਉਹਦੇ ਵਿੱਚ ਸਾਨੂੰ ਆਪਣੇ ਮਾਈਂਡ ਨੂੰ ਕਿਤੇ ਨਾ ਕਿਤੇ ਜਿਹੜਾ ਉਹ ਲਗਾਉਣਾ ਜ਼ਰੂਰ ਚਾਹੀਦਾ, ਆਪਣਾ ਸ਼ੌਂਕ ਜਿਹੜਾ ਡਿਵੈਲਪ ਕਰਨਾ ਚਾਹੀਦਾ।
ਜੋ ਤੁਹਾਨੂੰ ਦੇਖ ਰਹੇ ਨੇ ਲੋਕ ਜਾਂ ਜਿਹੜੀਆਂ ਕੁੜੀਆਂ ਜਿਨ੍ਹਾਂ ਨੂੰ ਕਾਫੀ ਸ਼ੌਂਕ ਆ ਪਰ ਸਮਾਜ ਕਰਕੇ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ ਜਾਂ ਪਾਰਟੀਸਪੇਟ ਨਹੀਂ ਕਰਦੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਜਿਹੜੀ ਔਰਤ ਆ ਨਾ, ਉਹ ਮਲਟੀ ਟੈਲੈਂਟਡ ਹੁੰਦੀ ਆ, ਕਿਉਂਕਿ ਜਿਹੜੀ ਇੱਕ ਔਰਤ ਆ ਨਾ, ਉਹ ਜੱਗ ਜਨਨੀ ਆ। ਸਾਰੇ ਕਹਿੰਦੇ ਨੇ ਕਿ ਉਹ ਇੱਕ ਸੰਸਾਰ ਜਿਹੜਾ ਔਰਤ ਨੇ ਹੀ ਬਣਾਇਆ, ਸਭ ਨੂੰ ਪਤਾ ਹੈ। ਤੇ ਉਹ ਕਿਉਂ ਨਾ ਅੱਗੇ ਨਿਕਲੇ, ਉਹ ਕਿਉਂ ਨਾ ਬਾਹਰ ਆਏ? ਔਰ ਮੈਂ ਇੱਕ ਚੀਜ਼ ਜ਼ਰੂਰ ਕਵਾਂਗੀ ਕਿ ਬਾਹਰ ਨਿਕਲੋ, ਪਰ ਆਪਣੀਆਂ ਜਿਹੜੀਆਂ ਸੋਸ਼ਲ ਕਦਰਾਂ ਕੀਮਤਾਂ ਉਹਨਾਂ ਦਾ ਖਿਆਲ ਰੱਖ ਕੇ, ਆਪਣੇ ਸੋਸ਼ਲ ਨੋਰਮਸ ਨੂੰ, ਆਪਣੀ ਫੈਮਿਲੀ ਦੀਆਂ ਰਿਸਪੌਂਸਿਬਿਲਟੀਜ਼ ਨੂੰ ਨਿਭਾਉਂਦੇ ਹੋਏ, ਆਪਣੇ ਪ੍ਰੋਫੈਸ਼ਨ ਦੀਆਂ ਜਿਹੜੀਆਂ ਰਿਸਪੌਂਸਿਬਿਲਟੀਜ਼ ਉਹਨਾਂ ਨੂੰ ਨਿਭਾਉਂਦੇ ਹੋਏ ਜ਼ਰੂਰ ਬਾਹਰ ਨਿਕਲੋ ਤੇ ਆਪਣੇ ਕੁਝ ਕਰਕੇ ਦੱਸੋ। ਤੇ ਇਹ ਏਜ ਕੋਈ ਲਿਮਿਟ ਨਹੀਂ ਹੈ। ਇਹ ਵੀ ਚੀਜ਼ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਵੂਮਨਸ ਵਾਸਤੇ ਏਜ ਕੋਈ ਲਿਮਿਟ ਨਹੀਂ ਹੈ, ਕਿਸੇ ਏਜ ਵਿੱਚ ਵੀ ਕੁਝ ਵੀ ਕਰਕੇ ਦਿਖਾ ਸਕਦੀਆਂ ਨੇ। ਦੇਖੋ, ਜਦੋਂ ਕਿਸੇ ਚੀਜ਼ ਦਾ ਸ਼ੌਂਕ ਹੁੰਦਾ ਨਾ, ਫਿਰ ਅਸੀਂ ਉਹ ਚੀਜ਼ ਨੂੰ ਲੱਭ ਲੈਂਦੇ ਹਾਂ, ਠੀਕ ਹੈ। ਸਾਨੂੰ ਬਹੁਤ ਲੋਕ ਉਸ ਤਰ੍ਹਾਂ ਦੇ ਮਿਲ ਜਾਂਦੇ ਨੇ ਜਿਹੜੀ ਸਾਡੀ ਹੈਲਪ ਕਰਦੇ ਨੇ ਇਸ ਚੀਜ਼ ਵਿੱਚ। ਤੇ ਜਦੋਂ ਦੀ ਮੈਂ ਇੰਸਟਾਗ੍ਰਾਮ ਤੇ ਆਈ ਹਾਂ, ਜਦੋਂ ਦੀ ਮੈਂ ਸੋਸ਼ਲ ਪਲੇਟਫਾਰਮਸ ਤੇ ਆਈ ਹਾਂ, ਉਦੋਂ ਤੋਂ ਮੈਨੂੰ ਬਹੁਤ ਚੰਗੇ ਲੋਕਾਂ ਨਾਲ ਵੀ ਮੇਰਾ ਮਿਲਣਾ ਹੋਇਆ ਹੈ। ਔਰ ਦੁਨੀਆ ਵਿੱਚ ਬੜੇ ਚੰਗੇ ਚੰਗੇ ਲੋਕ ਨੇ, ਔਰ ਜਦੋਂ ਕਹਿੰਦੇ ਰੁਚੀ ਹੋਵੇ ਤਾਂ ਉਹਦੇ ਲਈ ਬੰਦਾ ਕਿਤੋਂ ਵੀ ਉਹ ਚੀਜ਼ ਸਮਾਨ ਜਿਹੜਾ ਉਹ ਕਲੈਕਟ ਕਰਕੇ ਲੈ ਆਉਂਦਾ ਆਪਣੇ ਘਰ ਵਿੱਚ।